ਦੋਸਤੋ ਕਰ ਲਓ ਚੈੱਕ, ਤੁਸੀਂ ਪਿੱਛੋਂ ਚੈੱਕ ਕਰ ਲਓ ਥਣ ਹਵਾਨੇ ਦੀ ਢਿੱਲ ਢੁੱਲ ਕਿੰਨੀ ਕੁ ਪਈ ਆ, ਮਾਰ ਲਓ ਨਿਗਾਹ ਤੁਸੀਂ, ਕਰਿਓ ਚੈੱਕ। ਥਣ ਹਵਾਨੇ ਦੀ ਪੂਰੀ ਸਾਫ਼ ਆ, ਕੱਲਾ ਕੱਲਾ ਥਣ ਲੱਗਿਆ, ਵਿੱਥੀ ਤੇ ਥਣ ਲੱਗਿਆ। ਲੈ ਮੋੜ ਲਿਆ ਕਰਾਂ, ਜੇ ਮਰਜ਼ੀ ਹੱਥ ਲਾਈ ਜਾਓ।
ਇੱਧਰ ਵੇਖੋ ਮੱਛੀ ਦਾ ਬੈਠ ਬਹਿ ਕੇ ਵੇਖੋ।
ਲੈ ਵੀ ਕਰ ਲਓ ਚੈੱਕ, ਪੂਰੀ ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਲਾਈ ਜਾਓ। ਲੈ ਮਾਰ ਲਓ ਨਿਗਾਹ ਤੁਸੀਂ ਤੇ ਥਣ ਕਰ ਲਓ ਚੈੱਕ ਤੁਸੀਂ, ਤੋਰ ਤਾਰ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੀ ਤੋਰ ਆ। ਤੇ ਮਗਰੋਂ ਥਣ ਹਵਾਨੇ ਦੀ ਜੇ ਦੁਬਾਰੇ ਚੈੱਕ ਕਰ ਲਓ, ਬਹੁਤ ਸੋਹਣੀ ਥਣ ਹਵਾਨੇ ਦੀ ਆ। ਲੈ ਬੰਨ ਦੇ ਬਾਈ ਕਰਾਂ ਨਾ ਪਾਇਆ ਨਹੀਂ।
ਅਠਾਰਾਂ ਕਿਲੋ ਦੱਸਿਆ ਜੀ ਮਾਲਕ ਨੇ ਪਾਇਆ ਹੈ। ਦੁੱਧ ਹੁੰਦਾ ਸੇਵਾ ਦਾ, ਦੁੱਧ ਆ ਮੇਰੀ ਉਮੀਦ ਤੋਂ ਵੀਹ ਤੋਂ ਬਾਹਰ ਦੇਊਗੀ ਜੀ, ਵੀਹ ਤੋਂ ਬਾਹਰ ਦੇਊਗੀ।
ਠੀਕ ਹੈ ਜੀ, ਐਤਕੀ ਵੀਹ ਤੋਂ ਬਾਹਰ ਦੇਊਗੀ।
ਭਾਂਡਾ ਭੁੰਡਾ ਬਹੁਤ ਚੰਗਾ ਜੀ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਮਨਜਿੰਦਰ ਦੇ ਘਰੇ, ਪਿੰਡ ਝੋਰੜ ਖੜੇ ਆਪਾਂ, ਤਹਿਸੀਲ ਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ ਦੋ ਵਹਿੜਾਂ ਵਿਕਾਊ ਆ, ਇੱਕ ਤਾਂ ਪੰਜਾਬ ਵਾਲੀ ਜਰਸੀ ਤੁਸੀਂ ਸਾਹਮਣੇ ਸਕਰੀਨ ਤੇ ਦਿਖੀ ਜਾਂਦੀ ਹੈ, ਦੇਖ ਲਓ, ਮਾਰ ਲਓ ਨਿਗਾਹ ਤੁਸੀਂ, ਫੇਸਬੁੱਕ ਦੀ ਚੈੱਕ ਕਰ ਲਓ, ਕਰੋ ਚੈੱਕ ਕਰਾਂ ਤੇ ਕੱਦ ਕਾਠ ਦੀ ਚੈੱਕ ਕਰ ਲਓ। ਬਾਕੀ ਆਪਾਂ ਤੁਹਾਨੂੰ ਥਣਾਂ ਦੀ ਵੀ ਦਿਖਾ ਦਿੰਨੇ ਆ, ਨਾੜਾਂ ਨੂੜਾਂ ਚੈੱਕ ਕਰ ਲਓ। ਬਾਕੀ ਥਣ ਦੇਖ ਲਓ ਤੁਸੀਂ, ਗੁਲਾਬੀ ਥਣ ਲੱਗਿਆ। ਬਾਕੀ ਮਗਰੋਂ ਵੀ ਨਿਗਾਹ ਮਰਾ ਦਿੰਨੇ ਆ, ਇੱਕ ਵਾਰੀ ਮਾਰੋ ਨਿਗਾਹ ਕਰਾਂ, ਮਗਰ ਵੀ ਕਰੋ ਚੈੱਕ ਕਰਾਂ। ਤੇ ਦੂਜੇ ਨੰਬਰ ਤੇ ਖੜੀ ਆ ਕਾਲੀ hf, ਮਾਰੋ ਨਿਗਾਹ ਉੱਥੇ ਵੀ ਤੁਸੀਂ ਕਰੋ ਚੈੱਕ। ਕੱਦ ਕਾਠ ਦੀ ਜੇ ਗੱਲ ਕਰਕੇ ਪੂਰਾ ਫੁੱਲ ਕੱਦ ਕਾਠ ਹੈ। ਤੇ ਮਗਰੋਂ ਆਪਾਂ ਤੁਹਾਨੂੰ ਥਣ ਹਵਾਨੇ ਦਿਖਾ ਦਿੰਨੇ ਆ, ਲੈ ਕਰਿਓ ਚੈੱਕ ਕਰਾਂ, ਚਾਰੇ ਥਣ ਖਿੰਡਵੇਂ, ਢਿੱਲ ਪਈ ਆ ਹਜੇ। ਬਾਕੀ ਨਾ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਦੋਵਾਂ ਤੇ, ਕਿਵੇਂ ਦੀਆਂ ਲੱਗਦੀਆਂ ਤੁਹਾਨੂੰ ਦੋਵੇਂ ਵਹਿੜਾਂ ਬਾਈ ਦੀਆਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਤੇ ਜਿਨ੍ਹਾਂ ਵੀਰਾਂ ਨੇ ਨਾ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਓ। ਤੇ ਕਿਸੇ ਵੀਰ ਭਰਾ ਨੇ ਵੀਡੀਓ ਕਵਰ ਕਰਾਉਣੀ ਆਪਾਂ ਨੂੰ ਫੋਨ ਕਰ ਸਕਦਾ, ਬਾਇਓ ਵਿੱਚ ਨੰਬਰ ਦਿੱਤਾ। ਬਾਕੀ ਆਪਾਂ ਲੈਣੇ ਜਾਣਕਾਰੀ ਦੋਵੇਂ ਵਹਿੜਾਂ ਦੀ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਆਜੋ ਲਈਏ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹੱਸੇ ਬਾਈ ਜੀ।
ਬਾਈ ਆਪਣਾ ਨਾਂ ਦੱਸ ਦੀ।
ਨਾਮ ਮਨਜਿੰਦਰ ਸਿੰਘ ਸਾਨਾ ਬਲਤੇਜ ਸਿੰਘ ਜੀ, ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ।
ਠੀਕ ਹੈ ਜੀ, ਠੀਕ ਹੈ ਠੀਕ ਹੈ ਬਾਈ, ਆਪਣਾ ਨੰਬਰ ਬੋਲ ਦੀ।
ਪਚਾਨਵੇਂ ਜ਼ੀਰੋ ਉੱਨੀ ਜੀ ਉਨਾਹਠ ਨੌ ਸੌ ਤੇਤੀ ਜੀ।
ਠੀਕ ਹੈ ਬਾਈ, ਜੇ ਆਪਾਂ ਜਰਸੀ ਦੀ ਗੱਲ ਕਰੀਏ, ਪੰਜਾਬ ਵਾਲੀ ਜਰਸੀ ਆ ਇਹ।
ਜਮਾਂ ਬਾਈ ਪੰਜਾਬ ਵਾਲੀ ਜਰਸੀ ਹੈ ਜੀ।
ਠੀਕ ਹੈ, ਤੇ ਬਾਈ ਇਹ ਜਾਣਕਾਰੀ ਦੇਣੀ ਆ ਆਪਾਂ ਕਿਹੜੇ ਸੂਏ ਬਾਈ ਐਤਕੀ?
ਇਹ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਦੂਜਾ ਸੂਆ ਸੂਣਾ, ਕਿੰਨੇ ਦਿਨ ਲੈ ਜੂ ਬਾਈ ਹਜੇ?
ਹਾਂਜੀ, ਹਫਤਾ ਜੀ, ਹਫਤਾ ਲੈ ਜੂ ਰਾਮਦਰਾ ਜੀ।
ਹਫਤਾ ਲੈ ਜੂਗੀ ਖੁੱਲਾ? ਠੀਕ ਹੈ, ਅੱਠ ਨੌ ਤਰੀਕ ਨੂੰ ਦਿਨ ਪੂਰੇ, ਅੱਜ ਦੋ ਤਰੀਕ ਹੋਈ ਆ, ਹਫਤਾ ਪਿਆ ਪੂਰਾ।
ਇਹਦੇ ਅੱਠ ਨੌ ਤਰੀਕ ਨੂੰ ਦਿਨ ਪੂਰੇ ਦੱਸਿਆ ਜੀ। ਹਾਂ, ਅੱਜ ਦੋ ਹੋਈ ਹੈ ਜੀ, ਹਫਤਾ ਪਿਆ ਜੀ। ਹਾਂਜੀ,
ਠੀਕ ਹੈ, ਜੇ ਆਪਾਂ ਗੱਲ ਕਰੀਏ ਬਈ ਪਹਿਲੇ ਸੂਏ ਦੁੱਧ ਕਿੰਨਾ ਪਾਇਆ ਨੇ?
ਅਠਾਰਾਂ ਕਿਲੋ ਦੱਸਿਆ ਜੀ ਮਾਲਕਾਂ ਨੇ ਪਾਇਆ ਹੈ। ਦੁੱਧ ਹੁੰਦਾ ਸੇਵਾ ਦਾ, ਦੁੱਧ ਆ ਮੇਰੀ ਉਮੀਦ ਤੋਂ ਵੀਹ ਤੋਂ ਬਾਹਰ ਦੇਊਗੀ ਜੀ, ਵੀਹ ਤੋਂ ਬਾਹਰ ਦੇਊਗੀ।
ਠੀਕ ਹੈ ਜੀ, ਐਤਕੀ ਵੀਹ ਤੋਂ ਬਾਹਰ ਦੇਊਗੀ।
ਭਾਂਡਾ ਭੁੰਡਾ ਬਹੁਤ ਚੰਗਾ ਜੀ।
ਠੀਕ ਹੈ, ਨਾੜਾਂ ਨੂੜਾਂ ਚੰਗੀਆਂ।
ਨਾੜਾਂ ਨੂੜਾਂ ਬਹੁਤ ਆ ਲੇਵੇ ਤੇ, ਇਹ ਨਾੜਾਂ ਨੇ ਵਿਖਾ ਦਿਓ, ਵਿਖਾ ਦਿਓ।
ਠੀਕ ਹੈ, ਮਗਰੋਂ ਦਿਖਾ ਦਈਏ ਆਪਾਂ ਢਿੱਲ ਢੁੱਲ ਦਿਖਾ ਦਈਏ। ਲੈ ਕਰੀ ਕਰਾਈ ਚੈੱਕ ਬਾਈ ਕਰਾਂ, ਲੈ ਮਾਰੋ ਨੇ ਕਰਾਂ, ਢਿੱਲ ਢੁੱਲ ਹਜੇ ਪਈ ਆ, ਕਰਿਓ ਚੈੱਕ। ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਬਾਈ, ਖੋਲ ਲਾ ਹਨਾ, ਆਪਾਂ ਤੋਰ ਦਿੰਦੇ ਆ। ਲੈ ਵੀ ਦੋਸਤੋ ਕਰ ਲਓ ਚੈੱਕ, ਤੁਸੀਂ ਪਿੱਛੋਂ ਚੈੱਕ ਕਰ ਲਓ ਥਣ ਹਵਾਨੇ ਦੀ ਢਿੱਲ ਢੁੱਲ ਕਿੰਨੀ ਕੁ ਪਈ ਆ, ਮਾਰ ਲਓ ਨਿਗਾਹ ਤੁਸੀਂ, ਕਰਿਓ ਚੈੱਕ। ਥਣ ਹਵਾਨੇ ਦੀ ਪੂਰੀ ਸਾਫ਼ ਆ, ਕੱਲਾ ਕੱਲਾ ਥਣ ਲੱਗਿਆ, ਵਿੱਥੀ ਤੇ ਥਣ ਲੱਗਿਆ। ਲੈ ਮੋੜ ਲਿਆ ਕਰਾਂ ਬਾਈ ਕਰਾਂ, ਇੱਕ ਵਾਰੀ ਤੁਹਾਨੂੰ ਆਪਾਂ ਦੁਬਾਰੇ ਨਿਗਾਹ ਮਰਾ ਦਿੰਨੇ ਆ। ਲੈ ਕਰ ਲਓ ਚੈੱਕ ਕਰਾਂ ਦੁਬਾਰੇ ਵੀ ਤੁਸੀਂ ਕਰੋ ਚੈੱਕ, ਢਿੱਲ ਢੁੱਲ ਕਿੰਨੀ ਕੁ ਪਈ ਆ। ਥਣ ਹਵਾਨੇ ਦੀ ਪੂਰੀ ਸਾਫ਼ ਆ ਜੇ ਗੱਲ ਕਰੀਏ ਆਪਾਂ। ਲੈ ਬੰਦ ਦੇ ਬਾਈ ਕਰਾਂ। ਠੰਡੀ ਸੀਲ ਤੁਸੀਂ ਚੈੱਕ ਕਰ ਲਓ। ਲੈ ਮਾਰਿਓ ਨਿਗਾਹ ਕਰਾਂ। ਠੰਡੀ ਸੀਲ ਪੂਰੀ ਆ, ਜੇ ਮਰਜ਼ੀ ਹੱਥ ਲਾਈ ਜਾਓ ਹਨਾ, ਭਾਵੇਂ ਪੈਰਾਂ ਨੂੰ ਹੱਥ ਲਾਈ ਜਾ ਬਾਈ ਹਨਾ।
ਹਾਂ ਬਾਈ, ਜਮਾਂ ਠੰਡੀ ਹੈ, ਜਮਾਂ ਠੰਡੀ ਸੀ ਲਈ।
ਠੀਕ ਹੈ, ਪੂਰੀ ਠੰਡੀ ਸੀਲ ਆ। ਠੀਕ ਹੈ, ਆਪਾਂ ਤੁਹਾਨੂੰ ਨਾ ਖੜੀ ਦੇ ਨਿਗਾਹ ਮਰਾ ਦਿੰਦੇ ਇੱਕ ਵਾਰ ਥਣ ਹਵਾਨੇ ਤੇ। ਲੈ ਕਰ ਲਓ ਚੈੱਕ ਤੁਸੀਂ, ਚਾਰੇ ਥਣ ਖਿੰਡਵੇਂ, ਵਿੱਥੀ ਤੇ ਥਣ ਲੱਗਾ, ਨਾੜਾਂ ਨੂੜਾਂ ਤੁਸੀਂ ਚੈੱਕ ਕਰ ਲਓ ਲੇਵੇ 'ਚ। ਬਾਕੀ ਆਪਾਂ ਤੁਹਾਨੂੰ ਦੂਜੇ ਪਾਸੇ ਵੀ ਦਿਖਾ ਦਿੰਦੇ ਨਾੜਾਂ। ਦੋਸਤੋ ਦੂਜੀ ਸਾਈਡ ਤੋਂ ਤੁਸੀਂ ਚੈੱਕ ਕਰ ਲਓ, ਨਾੜਾਂ ਨੂੜਾਂ ਚੈੱਕ ਕਰ ਲਓ ਤੇ ਇਧਰੋਂ ਵੀ ਥਣ ਹਵਾਨਾ ਦੇਖ ਲਓ ਤੁਸੀਂ। ਜੀ ਬਈ ਜੇ ਆਪਾਂ ਦੋ ਨੰਬਰ ਵਾਲੀ ਗੱਲ ਕਰੀਏ hf ਦੀ,
ਮੂੰਹੋਂ ਛੇ ਦੰਦ ਆ ਜੀ, ਦੂਜਾ ਸੂਆ ਸੂਗੀ ਜੀ।
ਠੀਕ ਹੈ, ਠੀਕ ਹੈ ਬਾਈ ਜੀ,
ਠੀਕ ਹੈ, ਦੁੱਧ ਪਾਊਗੀ ਪੱਚੀ ਕਿਲੋ, ਪਹਿਲਾਂ ਨਾ ਵੀਹ ਇੱਕੀ ਕਿਲੋ ਦਾ ਰਿਕਾਰਡ ਹੈ ਜੀ।
ਪੱਚੀ ਕਿਲੋ ਪਹਿਲੇ ਦਾ ਵੀਹ ਇੱਕੀ ਕਿਲੋ ਦਾ ਰਿਕਾਰਡ ਆ।
ਹਾਂਜੀ ਹਾਂਜੀ,
ਠੀਕ ਹੈ, ਪੱਚੀ ਕਿਲੋ ਦੇਊਗੀ।
ਬੱਚਾ ਸ਼ੋਰ ਆ ਜੀ।
ਠੀਕ ਹੈ, ਤੇ ਦਿਨ ਦੀ ਹਫਤਾ ਕੱਢੂਗੀ ਇਹ ਵੀ।
ਬਾਕੀ ਲੇਵਾ ਕੁਆਲਿਟੀ ਦਾ ਆਦਾ ਹਫਤਾ ਜੀ, ਹਫਤੇ ਦੇ ਗੇੜੇ ਗੇੜੇ ਜੀ।
ਠੀਕ ਹੈ, ਹਫਤੇ ਦੇ ਏੜ ਗੇੜੇ ਵੀ ਹੈ।
ਹਾਂਜੀ, ਜਮਾਂ ਠੰਡੀ ਸੀ ਬਾਈ ਜੀ।
ਇਹ ਵੀ ਠੰਡੀ ਸੀਲ ਪੂਰੀ ਆ, ਜੇ ਮਰਜ਼ੀ ਹੱਥ ਲਾਈ ਜਾਓ।
ਇੱਧਰ ਵੇਖੋ, ਬੱਚੀ ਬੈਠ ਬਹਿ ਕੇ ਵੇਖੋ।
ਲੈ ਵੀ ਕਰ ਲਓ ਚੈੱਕ, ਪੂਰੀ ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਲਾਈ ਜਾਓ। ਲੈ ਮਾਰ ਲਓ ਨਿਗਾਹ ਤੁਸੀਂ। ਤੇ ਥਣ ਹਵਾਨੇ ਦੀ ਜੇ ਗੱਲ ਕਰੀਏ ਆਪਾਂ ਪੂਰੀ ਸਾਫ਼।
ਬਾਕੀ ਉਹ ਨਹੀਂ ਗੀ
ਠੀਕ ਹੈ, ਆ ਮਾਰੋ ਨਿਗਾਹ ਕਰਾਂ, ਚਾਰੇ ਥਣ ਵੇਖ ਲਓ ਤੁਸੀਂ, ਵਿੱਛੀ ਤੇ ਥਣ ਇਹਦੇ ਵੀ।
ਨਾੜਾਂ ਬਹੁਤ ਆ ਵੈੜ ਦੇ, ਇਹ ਨਹੀਂ ਕਿ ਨਾੜਾਂ ਤੋਂ ਬਿਨਾਂ ਵੈੜ ਹੈ, ਦੁੱਧ ਵਾਲੀ ਵੈੜ ਆ, ਜਮਾਂ ਪਤਲੇ ਪਿੰਡੇ ਦੀ ਹੈ।
ਠੀਕ ਹੈ ਠੀਕ ਹੈ, ਮਗਰੋਂ ਆਪਾਂ ਮਗਰੋਂ ਦਿਖਾ ਦਈਏ ਆਪਾਂ ਢਿੱਲ ਢੁੱਲ ਬਾਈ।
ਚੱਲ ਵੇਖੋ ਲੋ,
ਲੈ ਕਰ ਲਓ ਚੈੱਕ ਤੁਸੀਂ, ਮਗਰੋਂ ਵੀ ਮਾਰ ਲਓ ਥਣਾਂ ਤੇ ਨਿਗਾਹ ਮਾਰ ਲਓ ਤੁਸੀਂ। ਗੁਲਾਬੀ ਥਣ ਲੱਗਿਆ, ਥਣ ਹਵਾਨੇ ਦੀ ਸੋਹਣੀ ਹੈ ਜੇ ਗੱਲ ਕਰੀਏ ਆਪਾਂ। ਦੂਸਰੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਲੈ ਕਰ ਲਓ ਚੈੱਕ ਦੂਸਰੀ ਸਾਈਡ ਤੋਂ। ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ ਬਈ ਹਨਾ, ਕੱਦ ਪੂਰਾ ਟੌਪ ਦਾ।
ਕੱਦ ਪੂਰਾ ਜੀ, ਕੋਈ ਨਿੱਕੀ ਮੋਟੀ ਨਹੀਂ ਗੀ ਜਿਵੇਂ ਆਪਾਂ ਕਹੀਏ ਨਿੱਕੀ ਜੀ ਗਾਂ ਹੋਊਗੀ, ਪੂਰੀ ਕੱਦ ਵਾਲੀ ਹੈ, ਪੂਰੇ ਕੱਦ ਵਾਲੀ ਹੈ ਜੀ।
ਠੀਕ ਹੈ, ਨਿੱਕੀ ਜਿਹੀ ਨਹੀਂ ਗੱਲ ਕਰੀਏ, ਪੂਰੇ ਕੱਦ ਵਾਲੀ ਹੈ। ਠੀਕ ਹੈ, ਤੇ ਆਪਾਂ ਤੋੜ ਕੇ ਦਿਖਾ ਦਈਏ।
ਤੋਰ ਕੇ ਵਿਖਾ ਜੀ।
ਲੈ ਖੋਲੀ ਕਰਾਂ। ਲੈ ਵੀ ਦੋਸਤੋ ਕਰ ਲਓ ਚੈੱਕ ਤੁਸੀਂ, ਮਗਰੋਂ ਨਿਗਾਹ ਮਾਰੋ। ਥਣ ਹਵਾਨੇ ਦੀ ਗੱਲ ਕਰੀਏ ਜੇ ਆਪਾਂ, ਪੂਰੇ ਸਾਫ ਥਣ ਹਵਾਨੇ ਦੀ ਆ, ਮਾਰੋ ਨਿਗਾਹ ਕਰਾਂ, ਕਰ ਲਓ ਚੈੱਕ ਤੁਸੀਂ। ਠੰਡੀ ਸੀਲ ਪੂਰੀ ਆ, ਥਣ ਵੀ ਬਹੁਤ ਸੋਹਣਾ ਲੱਗਿਆ। ਲੈ ਮੋੜ ਲਿਆ ਕਰਾਂ। ਲੈ ਵੀ ਕਰ ਲਓ ਚੈੱਕ ਤੁਸੀਂ, ਤੋਰ ਤਾਰ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੀ ਤੋਰ ਆ। ਤੇ ਮਗਰੋਂ ਥਣ ਹਵਾਨੇ ਦੀ ਜੇ ਦੁਬਾਰੇ ਚੈੱਕ ਕਰ ਲਓ, ਬਹੁਤ ਸੋਹਣੀ ਥਣ ਹਵਾਨੇ ਦੀ ਆ। ਲੈ ਬੰਨ ਦੇ ਬਾਈ ਕਰਾਂ। ਹਾਂਜੀ ਬਾਈ, ਜੇ ਆਪਾਂ ਗੱਲ ਕਰੀਏ ਰੇਟ ਦੀ ਦੋਨਾਂ ਦੇ,
ਰੇਟ ਬਾਈ ਜੀ ਫੋਨ ਤੇ ਕਰਾਂਗੇ ਦੋਨਾਂ ਦੇ, ਜਮਾਂ ਜਾਇਜ਼ ਰੇਟ ਕਰਨੇ ਆ ਜੀ ਦੋਨਾਂ ਦੇ ਜੀ, ਜਮਾਂ ਜਾਇਜ਼ ਜੀ।
ਠੀਕ ਹੈ, ਦੋਨਾਂ ਗਾਵਾਂ ਦੇ ਰੇਟ ਜਾਇਜ਼ ਹੋਣਗੇ।
ਕੋਈ ਵੀ ਪੱਚੀ ਕਿਲੋ ਵਾਲੀ ਉਹ ਭਾਅ ਨਹੀਂ ਦੇਊਗਾ ਜੀ,
ਠੀਕ ਹੈ, ਜੇ ਆਪਾਂ ਗੱਲ ਕਰੀਏ ਐਤਕੀ ਦੀਵਾਲੀ ਨੇੜੇ ਆ ਗਈ ਤੇ ਦੀਵਾਲੀ ਆਫਰ ਲਾ ਦਈਏ ਕੋਈ ਕੋਈ ਛੋਟ ਛੱਪਾ ਕੋਈ ਖੁੱਲੇ ਦਿਲ ਨਾਲ ਕੋਈ ਪਹੁੰਚ ਪੂੰਚ ਫ੍ਰੀ ਕਰ ਦਈਏ,
ਜਮਾਂ ਦੀਵਾਲੀ ਵਾਲਾ ਆਫਰ ਹੀ ਦੇਵਾਂਗੇ ਜੀ। ਪੂਰੇ ਛੋਟ ਪੂਰੇ ਛੋਟ ਛੱਪਿਆਂ ਦੀ ਦੇਣੀ ਆ ਵੈੜਾ ਜੀ। ਪਹੁੰਚ ਵੇਖ ਲਾਂਗੇ ਜਿਵੇਂ ਹੋਇਆ ਜੀ, ਫੋਨ ਤੇ ਆਪਾਂ ਕਰ ਲਾਂਗੇ ਜੀ, ਕਰ ਲਾਂਗੇ ਜਿਵੇਂ ਜਿਵੇਂ ਹੋਇਆ ਉਸ ਉਸ ਹਿਸਾਬ ਨਾਲ ਕਰ ਲਾਂਗੇ ਆਪਾਂ।
ਹੈਂ ਫੋਨ ਤੇ ਗੱਲ ਕਰ ਲਓਗੇ? ਠੀਕ ਹੈ, ਉਸ ਹਿਸਾਬ ਨਾਲ ਪੂਰੀ ਖੁੱਲ੍ਹ ਦਿਓਗੇ। ਠੀਕ ਹੈ, ਦੀਵਾਲੀ ਦੇ ਅਗਲੇ ਨੇ, ਦੀਵਾਲੀ ਨੇੜੇ ਆ, ਦੀਵਾਲੀ ਆਫਰ ਪੂਰਾ ਚਾਹੀਦਾ ਆਪਾਂ ਨੂੰ ਖੁੱਲੇ ਦਿਲ ਨਾਲ।
ਦੀਵਾਲੀ ਨੇੜੇ ਆ ਜੀ, ਦੀਵਾਲੀ ਕੋਈ ਨਹੀਂ ਕੋਈ ਨਹੀਂ ਕਰ ਲਾਂਗੇ ਬਾਈ ਜੀ ਖੁੱਲੇ ਦਿਲ ਨਾਲ ਜੀ।
ਠੀਕ ਹੈ, ਹਾਂਜੀ ਦੋਸਤੋ, ਛੋਟ ਛੱਪਾ ਤੁਹਾਨੂੰ ਪੂਰਾ ਖੁੱਲੇ ਦਿਲ ਨਾਲ ਹੋ ਜਾਊਗਾ ਤੇ ਰੇਟ ਵੀ ਤੁਹਾਨੂੰ ਦੋਵਾਂ ਗਾਂ ਵੈੜਾਂ ਦੇ ਜਾਇਜ਼ ਹੋਣਗੇ। ਲੈ ਮਾਰ ਲਓ ਨਿਗਾਹ, ਜਿਹੜੀ ਵੀ ਤੁਹਾਨੂੰ ਵੈੜ ਪਸੰਦ ਆਉਂਦੀ ਹੈ, ਜੇ ਗੱਲ ਕਰਕੇ ਜਰਸੀ ਪਸੰਦ ਆਉਂਦੀ ਪੰਜਾਬ ਵਾਲੀ, ਤੇ ਨੰਬਰ ਵੀ ਬੁਲਾ ਦਿੰਦੇ ਆ ਬਾਈ, ਨੰਬਰ ਬੋਲੀ ਆਪਣਾ ਦੁਬਾਰੇ।
ਪਚਾਨਵੇਂ ਜ਼ੀਰੋ ਉੱਨੀ ਜੀ, ਉਨਾਹਠ ਨੌ ਸੌ ਤੇਤੀ ਜੀ।
ਠੀਕ ਹੈ ਜੀ, ਠੀਕ ਹੈ ਠੀਕ ਹੈ, ਨੰਬਰ ਆਪਾਂ ਲੈ ਤਾਂ ਸਕਰੀਨ ਤੇ ਨੰਬਰ ਚਲਾ ਦਾਂਗੇ। ਜੇ ਆਪਣੀ ਵੀਡੀਓ ਚੰਗੀ ਲੱਗਦੀ ਆ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਰਿਆਂ ਨੂੰ ਬੇਨਤੀ ਹੈ ਵੀਰਾਂ ਨੂੰ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਦਾ।